ਅਭਿਸ਼ੇਕ ਸ਼ਰਮਾ ਦੇ ਭੈਣ ਜੋ ਨੇ ਕੋਮਲ ਸ਼ਰਮਾ ਤੇ ਲਵਿਸ਼ ਓਬਰਾਏ ਹੋਣਾ ਦਾ ਜਿਹੜਾ ਇੱਥੇ ਵਿਆਹ ਜਿਹੜਾ ਹੋ ਚੁੱਕਿਆ ਹੈ, ਤਾਂ ਆਨੰਦ ਕਾਰਜ ਹੋਣ ਤੋਂ ਬਾਅਦ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਤੁਸੀਂ ਵੇਖ ਸਕਦੇ ਹੋ ਕਿ ਹੁਣ ਇਸ ਜਗ੍ਹਾ ਤੋਂ, ਗੁਰੂ ਘਰ ਤੋਂ ਹੋ ਕੇ ਹੁਣ ਇਹਨਾਂ ਵੱਲੋਂ ਜੋ ਫੈਸਟਨ ਹੋਟਲ ਹੈਗਾ ਉੱਥੇ ਜਾਇਆ ਜਾਣਾ ਹੈ। ਤਾਂ ਭਾਰਤੀ ਕ੍ਰਿਕਟ ਦਾ ਨਾਂ ਰੋਸ਼ਨ ਕੀਤਾ ਗਿਆ ਹੈ ਅਭਿਸ਼ੇਕ ਸ਼ਰਮਾ ਹੋਣਾ ਵੱਲੋਂ। ਤਾਂ ਵਿਆਹ ਤੋਂ ਬਾਅਦ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ। ਪੂਰਾ ਪਰਿਵਾਰ ਜੋ ਇੱਥੇ ਮੌਜੂਦ ਹੈਗਾ ਹੈ, ਤਾਂ ਹੁਣ ਜੋ ਲਵਿਸ਼ ਓਬਰਾਏ ਨੇ ਤਾਂ ਉਹਨਾਂ ਦੇ ਨਾਲ ਜੋ ਕਹਿ ਸਕਦੇ ਹਾਂ ਕਿ ਨਵੀਂ ਜੋੜੀ, ਵਿਆਹੀ ਜੋੜੀ ਹੁਣ ਜਿਹੜੀ ਆ ਉਸ ਹੋਟਲ ਦੇ ਵਿੱਚ, ਪੈਲਸ ਦੇ ਵਿੱਚ ਜਾਂਦੀ ਦਿਖਾਈ ਦੇਗੀ। ਤਾਂ ਇਹ ਤਸਵੀਰਾਂ ਲਗਾਤਾਰ ਤੁਹਾਡੇ ਨਾਲ jagbani ਟੀਵੀ ਦੇ ਉੱਤੇ ਸਾਂਝੀਆਂ ਕਰ ਰਹੇ ਹਾਂ। ਤੁਸੀਂ ਵੇਖ ਸਕਦੇ ਹੋ ਕਿ ਐਕਸਕਲੂਸਿਵ ਤਸਵੀਰਾਂ ਦੇਖ ਸਕਦੇ ਹੋ, ਲਵਿਸ਼ ਓਬਰਾਏ ਤੇ ਉਹਨਾਂ ਦੇ ਨਾਲ ਜੋ ਵਿਆਹੀ ਨਵੀਂ ਜੋੜੀ ਜਿਹੜੀ ਹੈ ਇੱਥੇ ਮੌਜੂਦ ਹੈ, ਤਾਂ ਉਹਨਾਂ ਦੇ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਤਾਂ ਇਹ ਤੁਸੀਂ ਵੇਖ ਸਕਦੇ ਹੋ ਕਿ ਕਿਸ ਤਰ੍ਹਾਂ ਦੇ ਨਾਲ ਜੋ ਨਵੀਂ ਜੋੜੀ ਅੱਜ
ਥੋੜਾ ਵਾਈਡ ਲੈ ਯਾਰ, ਥੋੜਾ ਵਾਈਡ ਲੈ।
ਵਿਆਹ ਤੋਂ ਬਾਅਦ ਹੁਣ
ਯਾਰ ਕੌਣ ਆ ਬਾਈ? ਬਾਈ ਜੀ, ਬਾਈ ਜੀ, ਯਾਰ, ਹੈਲੋ।
ਲਵਿਸ਼ ਤੁਸੀਂ ਵੇਖ ਸਕਦੇ ਹੋ ਕਿ ਅਭਿਸ਼ੇਕ ਸ਼ਰਮਾ ਦੇ ਜੋ ਭੈਣ ਜੀ ਨੇ ਤੇ ਨਾਲ ਉਹਨਾਂ ਦੇ ਕੋਮਲ ਸ਼ਰਮਾ ਤੇ ਨਾਲ ਉਹਨਾਂ ਦੇ ਲਵਿਸ਼ ਓਬਰਾਏ ਉਹਨਾਂ ਦੇ ਜੋ ਵਿਆਹ ਦੀਆਂ ਤਸਵੀਰਾਂ ਦਿਖਾਈਆਂ, ਲਾਵਾਂ ਫੇਰੀਆਂ ਦੀਆਂ ਤਸਵੀਰਾਂ ਸਾਂਝੀਆਂ ਕੀਤਾ। ਤਾਂ ਹੁਣ ਇਸ ਤੋਂ ਬਾਅਦ ਹੁਣ ਹੋਟਲ ਦੇ ਵਿੱਚ ਜਾਂਦੇ ਦਿਖਾਈ ਦੇਣਗੇ। ਤਾਂ ਹੋਟਲ ਦੇ ਵਿੱਚ ਦੱਸ ਦਈਏ ਕਿ ਜਿੱਥੇ ਫੰਕਸ਼ਨ ਹੋਣਾ ਹੈ ਉੱਥੇ ਵੀਵੀਆਈਪੀਜ਼ ਆਉਣਗੇ, ਵੱਖ-ਵੱਖ ਸਿਆਸਤਦਾਨ ਪਹੁੰਚੇ ਹੋਣਗੇ ਵੱਖ-ਵੱਖ ਪਾਰਟੀਆਂ ਤੋਂ। ਤਾਂ ਉਸ ਦੇ ਨਾਲ ਨਾਲ ਦੱਸ ਦਈਏ ਕਿ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜਿਹੜੇ ਨੇ ਉਹ ਵੀ ਖਾਸ ਤੌਰ ਦੇ ਉੱਤੇ ਉੱਥੇ ਪਹੁੰਚਣਗੇ ਨਵੀਂ ਜੋੜੀ ਨੂੰ ਆਸ਼ੀਰਵਾਦ ਦੇਣ ਲਈ। ਤਾਂ ਇਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਲਗਾਤਾਰ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ jagbani ਟੀਵੀ ਦੇ ਉੱਤੇ। ਤਾਂ ਹੁਣ ਇਸ ਜਗ੍ਹਾ ਤੋਂ ਬਾਅਦ ਹੁਣ ਨਵੀਂ ਵਿਆਹੀ ਜੋੜੀ ਜਿਹੜੀ ਹੈ ਹੁਣ ਫੈਸਟਨ ਹੋਟਲ ਵਿਖੇ ਪਹੁੰਚੇਗੀ। ਤਾਂ ਪੂਰੇ ਪਰਿਵਾਰ ਜੋ ਹੈ ਉਹ ਨਾਲ ਹੈ, ਤਾਂ ਉਹਨਾਂ ਦੀਆਂ ਤਸਵੀਰਾਂ ਜਿਹੜੀਆਂ ਲਗਾਤਾਰ ਸਾਂਝੀਆਂ ਕੀਤੀਆਂ ਨੇ। ਤਾਂ ਇਸੇ ਤਰ੍ਹਾਂ ਦੇ ਨਾਲ ਬਣੇ ਰਹੋ jagbani ਟੀਵੀ ਦੇ ਨਾਲ, ਤੁਹਾਡੇ ਨਾਲ ਕੱਲੀ ਕੱਲੀ ਅਪਡੇਟ ਜਿਹੜੀ ਉਹ ਸਾਂਝੀ ਕਰਦੇ ਰਹਾਂਗੇ। ਕੈਮਰਾਮੈਨ ਸਦੀਕ ਕੁਮਾਰ ਦੇ ਨਾਲ ਅਕਸ਼ੇ ਸੁਨਕ, jagbani ਟੀਵੀ, ਸ਼੍ਰੀ ਅੰਮ੍ਰਿਤਸਰ ਸਾਹਿਬ।